ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ।
ਮੇਰਾ ਪਿੰਡ ਢੇਸੀਆਂ, ਮੈਂ ਹਰਭਜਨ ਕੌਰ ਸਰਪੰਚ ਚੁਣੀ ਗਈ ਹਾਂ। ਮੇਰਾ ਪਿੰਡ ਦੇ ਬਹੁਤ ਬਹੁਤ ਧੰਨਵਾਦ ਕੀਤਾ ਮੈਂ ਸਾਰੇ ਪਿੰਡ ਦੀ ਭੈਣ ਭਰਾਵਾਂ ਦੀ, ਬਜ਼ੁਰਗਾਂ ਦੀ ਬਹੁਤ ਬਹੁਤ ਧੰਨਵਾਦ ਹਾਂ ਜੀ, ਜਿਨ੍ਹਾਂ ਨੇ ਸਾਨੂੰ ਇੱਥੋਂ ਤੱਕ ਪਹੁੰਚਾਇਆ ਵਾ। ਬਹੁਤ ਸਾਡੇ ਤੇ ਮਾਣ ਵਾ। ਤੇ ਹੁਣ ਜੋ ਵੀ ਅਸੀਂ ਪਿੰਡ ਦਾ ਕੰਮ ਕਰਾਂਗੇ, ਸਾਰੇ ਅਸੀਂ ਭੈਣ ਭਰਾਵਾਂ ਦੇ ਨਾਲ ਹੋ ਕੇ ਜੋ ਵੀ ਕਹਿਣਗੇ ਅਸੀਂ ਉਹੀ ਕਰਾਂਗੇ। ਭੈਣ ਭਰਾਵਾਂ ਦੇ ਸਾਰਿਆਂ ਦੇ ਨਾਲ ਹਾਂ, ਜੋ ਵੀ ਸਾਡੇ।
ਸੋ ਕਿਹੜੇ ਕਿਹੜੇ ਕੰਮ ਹੋਣ ਵਾਲੇ ਨੇ ਆਪਣੇ ਪਿੰਡ ਦੇ ਵਿੱਚ?
ਸਾਡੇ ਜੀ ਕੰਮ ਕੋਈ ਗਲੀਆਂ ਦੇ ਵੀ ਹੈਗੇ ਨੇ। ਜੀ। ਤੇ ਕੁਛ ਬੱਚੇ ਕਹਿ ਰਹੇ ਆ ਸਾਨੂੰ ਜਿਮ ਖੋਲ੍ਹ ਕੇ ਦਿਓ। ਜੀ। ਅਸੀਂ ਇਹ ਵੀ ਕਰਾਉਣਾ ਚਾਹੁੰਦੇ ਆ ਵੀ ਚਲੋ ਵੀ ਬੱਚਿਆਂ ਨੂੰ ਕੰਮ ਲੱਗਣ। ਜੀ। ਤੇ ਹੋਰ ਵੀ ਜੋ ਵੀ ਕੰਮ ਹੋਣਗੇ, ਸਾਰੇ ਕੰਮ ਅਸੀਂ ਕਰਾਂਗੇ। ਸਾਰੇ ਭੈਣ ਭਰਾਵਾਂ ਦੇ ਸਹਿਯੋਗ ਦੇ ਨਾਲ ਅਸੀਂ ਨਾਲ ਹਾਂ। ਜੀ। ਜੋ ਵੀ ਕਹਿਣਗੇ ਅਸੀਂ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਸਰ, ਪਿੰਡ ਦੇ ਲੋਕਾਂ ਭੈਣ ਜੀ ਹੁਣਾਂ ਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਤਾਜ ਸਿਰਜਿਆ। ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਸਭ ਤੋਂ ਪਹਿਲਾਂ ਪੂਰੇ ਨਗਰ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਮੇਰੀ ਧਰਮ ਪਤਨੀ ਸਰਦਾਰਨੀ ਹਰਭਜਨ ਕੌਰ ਨੂੰ ਪਿੰਡ ਦਾ ਸਰਪੰਚ ਚੁਣਿਆ ਹੈ। ਮੈਂ ਤਹਿ ਦਿਲੋਂ ਪਿੰਡ ਦਾ ਧੰਨਵਾਦ ਕਰਦਾ ਹਾਂ ਤੇ ਅੱਗੇ ਤੋਂ ਅੱਗੇ ਸੱਚੇ ਪਾਤਸ਼ਾਹ ਦੇ ਅੱਗੇ ਅਰਦਾਸ ਕਰਦਾ ਹਾਂ ਕਿ ਜੋ ਜੋ ਮੈਂ ਇਲੈਕਸ਼ਨ ਤੋਂ ਪਹਿਲੇ ਲੋਕਾਂ ਨਾਲ ਵਾਅਦੇ ਕੀਤੇ ਸੀ, ਮੈਂ ਵਾਅਦੇ ਹਰ ਤਰ੍ਹਾਂ ਦੇ ਪੂਰੇ ਕਰੂੰਗਾ। ਤੇ ਗਵਰਨਮੈਂਟ ਦੀ ਆਪਣੀ ਤਰਫ ਤੋਂ ਜੋ ਵੀ ਮਾਇਆ ਆਏਗੀ, ਮੈਂ ਤਹਿ ਦਿਲੋਂ ਆਪਣੇ ਦਿਲ ਤੋਂ ਲਾ ਕੇ ਆਪਣੇ ਪੂਰਾ ਪਿੰਡ ਦੇ ਵਿੱਚ ਨਗਰ ਦੀ ਸੇਵਾ ਕਰੂੰਗਾ।
ਜੀ ਸਰ, ਪਿਛਲੀ ਪੰਚਾਇਤ ਵੱਲੋਂ ਕਿਹੜੇ ਅਧੂਰੇ ਕੰਮ ਰਹਿ ਚੁੱਕੇ ਸੀ, ਹੁਣ ਜੋ ਤੁਹਾਡੀ ਅਗਵਾਈ 'ਚ ਪੂਰੇ ਕਰਾਏ ਜਾਣੇ?
ਪਿੰਡ ਦੇ ਕੰਮ ਤੇ ਪਹਿਲੇ ਸਰਪੰਚਾਂ ਨੇ ਬਹੁਤ ਵਧੀਆ ਕਰਾਏ ਸੀਗੇ, ਲੇਕਿਨ ਜਿਹੜੇ ਜਿਹੜੇ ਕੰਮ ਅਧੂਰੇ ਕੰਮ ਸੀ, ਉਹ ਮੈਂ ਪਿੰਡ ਦਾ ਛੱਪੜ ਜੋ ਸਭ ਤੋਂ ਪਹਿਲਾਂ ਜਿਹੜਾ ਹੈ ਪਿੰਡ ਦਾ ਨਿਕਾਸ ਜੋ ਹੋਗਾ, ਪਿੰਡ ਦਾ ਛੱਪੜ ਜੋ ਬਹੁਤ ਗੰਦ ਸੀ ਉਹਦੇ ਵਿੱਚ, ਗੁਰੂ ਘਰ ਦੇ ਲਾਗੇ ਹੈਗਾ ਛੱਪੜ, ਤੇ ਉਹਦੀ ਮੈਂ ਸਫਾਈ ਕਰਾਈ ਹੈ। ਔਰ ਇੱਕ ਬਾਹਰ ਬਾਹਰ ਛੱਪੜ ਆ, ਉਹਦੀ ਸਫਾਈ ਕਰਾਈ ਹੈ। ਬਾਹਰ ਪਿੰਡ ਦਾ ਨਾਲਾ ਸੀ ਬਹੁਤ ਟੁੱਟਾ ਹੋਇਆ, ਉਹ ਦੁਬਾਰਾ ਮੈਂ ਰਿਪੇਅਰ ਕਰਾਇਆ ਹੈ।
ਸੋ ਸਰ, ਤੁਸੀਂ ਆਮ ਦੇਖਿਆ ਹੋਏਗਾ ਜਦੋਂ ਬਾਹਰਲੇ ਪਿੰਡਾਂ ਵਿੱਚ ਜਾਈਦਾ, ਫੁੱਲ ਬੂਟੇ ਲੱਗੇ ਹੁੰਦੇ ਨੇ, ਲਾਈਟਾਂ ਲੱਗੀਆਂ ਹੁੰਦੀਆਂ। ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ, ਇੱਕ ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ, ਡਿਸਪੈਂਸਰੀ ਹੁੰਦੀ ਆ, ਲਾਇਬ੍ਰੇਰੀ ਹੁੰਦੀ ਆ, ਕੈਮਰੇ ਲੱਗੇ ਹੁੰਦੇ ਨੇ, ਪਲੇ ਗਰਾਊਂਡ ਹੁੰਦੀ ਆ ਬੱਚਿਆਂ ਵਾਸਤੇ, ਓਪਨ ਜਿਮ ਹੁੰਦੀ ਆ, ਝੂਲੇ ਲੱਗੇ ਹੁੰਦੇ, ਇੱਕ ਵਧੀਆ ਦਿੱਖ ਨਜ਼ਰ ਆਉਂਦੀ ਆ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਕੋਈ ਇਦਾਂ ਦੀ ਸੁੱਖ ਸਹੂਲਤ ਹੈਗੀ ਆ?
ਸਾਡੇ ਪਿੰਡ ਦੇ ਵਿੱਚ ਵੀ ਵੇਖੋ ਜੀ, ਕੋਈ ਆਮਦਨ ਨਹੀਂ ਹੈ, ਨਾ ਤੇ ਪਿੰਡ ਦੇ ਵਿੱਚ ਕੋਈ ਜ਼ਮੀਨ ਹੈ ਜਿਹੜੀ ਆਮਦਨ ਬਾਹਰੋਂ ਆ ਸਕੇ।
ਆਬਾਦੀ ਥੋੜ੍ਹੀ ਹੋਣ ਕਰਕੇ ਪਿੰਡ ਦੇ ਵਿੱਚ ਜੋ ਇੰਨੀ ਜਿਹੜੀ ਜ਼ਮੀਨ ਨਹੀਂ ਹੈ ਜਿਹਦੇ ਵਿੱਚ ਅਸੀਂ ਕੋਈ ਇਹੋ ਜਿਹਾ ਕੰਮ ਕਰ ਸਕੀਏ, ਤੇ ਫਿਰ ਵੀ ਤਹਿ ਦਿਲੋਂ ਆਪਾਂ ਇਹ ਕੰਮ ਹੋਣਗੇ, ਆਪਾਂ ਕਰਾਂਗੇ।
ਸੋ ਸਰਪੰਚ ਸਾਹਿਬ, ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ 'ਚ ਹੁੰਦੀ ਹੈ। ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣਦੇ, ਗਰੀਬ ਤੀਕਰ ਰਾਸ਼ਨ ਨਹੀਂ ਪਹੁੰਚਦਾ। ਸੋ ਤੁਹਾਨੂੰ ਕੀ ਲੱਗਦਾ, ਤੁਹਾਡੇ ਪਿੰਡ 'ਚ ਕੋਈ ਸਮੱਸਿਆ ਇਹੋ ਜਿਹੀ ਹੈਗੀ ਆ?
ਸਮੱਸਿਆ ਤਾਂ ਹੈਗਾ ਜੀ, ਬਹੁਤ ਜ਼ਿਆਦਾ ਲੋਕ ਆਉਂਦੇ ਨੇ, ਇੱਕ ਬੋਲਦੇ ਨੇ ਕਿ ਸਾਡੇ ਰਾਸ਼ਨ ਕਾਰਡ ਨਹੀਂ ਅਜੇ ਤੱਕ ਬਣੇ। ਮੈਂ ਦੋ ਤਿੰਨ ਵਾਰ ਗਿਆ ਵੀ ਹਾਂ ਦਫ਼ਤਰ ਵਿੱਚ, ਉਹਨਾਂ ਕਿਹਾ ਵੀ ਜਿੱਦਣ ਵੀ ਸਹੂਲਤ ਆਈ ਇਹਦੀ, ਰਾਸ਼ਨ ਕਾਰਡ ਬਣਨਗੇ, ਤੁਹਾਨੂੰ ਸਭ ਤੋਂ ਪਹਿਲਾਂ ਅਸੀਂ ਸੂਚਿਤ ਕਰਾਂਗੇ।
ਜੀ। ਸੋ ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਨਜਾਇਜ਼ ਨਾਂ ਪਾਏ ਜਾਂਦੇ ਨੇ। ਉਹ ਤੁਹਾਡੀ ਅਗਵਾਈ 'ਚ ਕਿਵੇਂ ਦੇਖਿਆ ਜਾਏਗਾ?
ਵੇਖੋ ਜੀ, ਨਰੇਗਾ ਦਾ ਕੰਮ ਇਹੋ ਜਿਹਾ ਵਾ ਕਿ ਚੰਡੀਗੜ੍ਹ ਤੋਂ ਮੈਡਮ ਆਈਆਂ ਹੈਗੀਆਂ, ਉਹਨਾਂ ਵੀ ਮੀਟਿੰਗ ਕੀਤੀ ਸੀ। ਉਹਨਾਂ ਕਿਹਾ ਵੀ ਜਿੰਨੇ ਵੀ ਤੁਸੀਂ ਕੰਮ ਕਰੋਗੇ ਨਰੇਗਾ ਦੇ ਵਿੱਚ, ਜਿਨ੍ਹਾਂ ਦੇ ਦਿਨ ਕੰਮ ਕਰਨਗੇ ਜਨਾਨੀਆਂ ਜਾਂ ਆਦਮੀ, ਉਹਨਾਂ ਦੇ ਉਹਨਾਂ ਨੂੰ ਪੈਸੇ ਮਿਲਣਗੇ, ਬਾਕੀ ਜਿਹੜਾ ਪੈਸਾ ਪੂਰਾ ਨਰੇਗਾ ਦਾ ਪਿੰਡ ਵਿੱਚ ਲਾਇਆ ਜਾਏਗਾ। ਤੋ ਚਲੋ, ਕੋਈ ਆਪਣੇ ਲਾਗੇ ਛਾਗੇ ਇਹੋ ਜਿਹੇ ਕੰਮ ਹੈ ਨਹੀਂ ਜਿਨ੍ਹਾਂ ਵਿੱਚ ਕੰਮ ਕਰਨ ਨੂੰ ਜਗ੍ਹਾ ਹੋਵੇ।
ਜੀ। ਸੋ ਕੱਚੇ ਕੋਠਿਆਂ ਦੀਆਂ ਗ੍ਰਾਂਟਾਂ ਪਿੰਡਾਂ 'ਚ ਆਈਆਂ, ਪਿੱਛੇ ਨਵੇਂ ਫਾਰਮ ਅਪਲਾਈ ਕੀਤੇ ਗਏ ਜੇ। ਆਪ ਜੀ ਦੇ ਪਿੰਡ ਵਿੱਚ ਕਿੰਨੇ ਕੱਚੇ ਕੋਠਿਆਂ ਦੀ ਗ੍ਰਾਂਟ ਆਈ, ਕਿੰਨੇ ਨਵੇਂ ਫਾਰਮ ਅਪਲਾਈ ਕੀਤੇ ਗਏ?
8-10 ਘਰ ਅਸੀਂ ਜਿਹੜੇ ਨੇ ਇਹ ਪਾਏ ਹੋਏ ਨੇ, ਅਜੇ ਤੱਕ ਕੋਈ ਉਹਦੀ ਉਹ ਨਹੀਂ ਆਇਆ।
ਔਰ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਸਰਕਾਰ ਨੇ ਮੁਹਿੰਮ ਛੇੜੀ ਆ, ਸੋ ਆਪ ਜੀ ਦੇ ਪਿੰਡ ਨੂੰ ਲੈ ਕੇ ਕਿਵੇਂ ਦੇਖਦੇ ਹੋ?
ਸਾਡੇ ਪਿੰਡ ਵਿੱਚ ਵੇਖੋ ਜੀ, ਦੋ ਵਾਰ ਆਪਣੇ ਆਏ ਨੇ ਮੁਲਾਜ਼ਮ ਇੱਥੇ, ਮੀਟਿੰਗਾਂ ਹੋਈਆਂ ਨੇ, ਲੇਕਿਨ ਸਾਡੇ ਪਿੰਡ ਵਿੱਚ ਥੋੜ੍ਹਾ ਕੰਟਰੋਲ ਹੈ ਥੋੜ੍ਹਾ।
ਸੋ ਸਰਪੰਚ ਸਾਹਿਬ, ਕਈ ਵਾਰੀ ਪਿੰਡਾਂ 'ਚ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀਆਂ 'ਚ ਧੱਕੇ ਖਾਣੇ ਪੈਂਦੇ ਆ, ਸਮਾਂ ਵੀ ਬਰਬਾਦ ਹੁੰਦਾ, ਪੈਸਾ ਵੀ ਬਰਬਾਦ ਹੁੰਦਾ। ਸੋ ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਹੈ, ਕਿਵੇਂ ਦੇਖਦੇ ਹੋ?
ਮੈਂ ਪਿੰਡ ਦਾ ਬਹੁਤ ਧੰਨਵਾਦ ਕਰਦਾ ਹਾਂ। ਆਪਣਾ ਪਿੰਡ ਪੂਰੇ ਪੰਜਾਬ ਦੇ ਵਿੱਚੋਂ ਮੈਂ ਇੱਕ ਨੰਬਰ ਤੇ ਚੱਲ ਰਿਹਾ ਹੈ। ਕੋਈ ਇਹੋ ਜਿਹਾ ਕੇਸ ਨਹੀਂ ਗਾ ਜਿਹੜਾ ਪੁਲਿਸ ਦੇ ਤੱਕ ਜਾਵੇ, ਨਾ ਕੋਈ ਲੜਾਈ ਝਗੜਾ ਸਾਡੇ ਪਿੰਡਾਂ 'ਚ ਬਿਲਕੁਲ ਹੈ ਨਹੀਂ। ਚਲੋ ਥੋੜ੍ਹਾ ਲੜਾਈ ਝਗੜਾ ਹੋ ਵੀ ਜਾਵੇ ਤਾਂ ਚਲੋ ਪਿੰਡ ਦੇ ਵਿੱਚ ਇਹ ਆਪਣੇ ਜਿਹੜਾ ਸੋਲਵ ਕੀਤਾ ਜਾਂਦਾ ਵਾ। ਅਸੀਂ ਚਾਹੁੰਦੇ ਕਿ ਕੋਈ ਵੀ ਲੜਾਈ ਝਗੜਾ ਜਿਹੜਾ ਥਾਣੇ ਤੱਕ ਨਾ ਪਹੁੰਚੇ, ਪੰਚਾਇਤ ਦੇ ਵਿੱਚ ਬੈਠ ਕੇ ਹੀ ਠੀਕ ਕੀਤਾ ਜਾਵੇ ਠੀਕ। ਤੋ ਇੱਕ ਤਾਂ ਪੈਸਾ ਬਚ ਜਾਂਦਾ ਹੈ, ਦੂਸਰਾ ਜਿਹੜੇ ਦਿਨ ਟੁੱਟਦੇ ਨੇ ਉਹ ਵੀ ਨਾ ਇਹੋ ਜਿਹੇ ਖਰਾਬ ਨਾ ਹੋਣ ਲੋਕ।
ਵਾਹ ਵਾਹ। ਸੋ ਸਰਪੰਚ ਸਾਹਿਬ, ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਦਾ ਹੁੰਦਾ, ਤੁਹਾਡੇ ਪਿੰਡ 'ਚ ਕਾਫੀ ਨੌਜਵਾਨ ਹੋਣਗੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਅਸੀਂ ਨੌਜਵਾਨਾਂ ਵਾਸਤੇ ਬਹੁਤ ਕੁਝ ਸੋਚਿਆ ਹੈਗਾ। ਸੋਚਿਆ ਤਾਂ ਇਹ ਹੈਗਾ ਵੀ ਇਹਨਾਂ ਖੇਡਾਂ ਵਾਲੇ ਗਰਾਊਂਡ ਕੋਈ ਇਹਨਾਂ ਵਾਸਤੇ ਬਣ ਜਾਣਗੇ ਬੱਚਿਆਂ ਵਾਸਤੇ। ਪਹਿਲੇ ਵੀ ਇੱਥੇ ਮੀਟਿੰਗਾਂ ਦੋ ਤਿੰਨ ਹੋਈਆਂ, ਉਹਨਾਂ ਵਿੱਚ ਮੈਂ ਸਵਾਲ ਕੀਤਾ ਇਸ ਬਾਰੇ ਕਿ ਸਾਡੇ ਪਿੰਡ ਵਿੱਚ ਗਰਾਊਂਡ ਵਗੈਰਾ ਨਹੀਂ ਹੈ, ਬੱਚਿਆਂ ਵਾਸਤੇ ਬਹੁਤ ਕੁਝ ਸੋਚਿਆ ਹੈਗਾ ਕਿ ਬੱਚਿਆਂ ਵਾਸਤੇ ਕੋਈ ਗਰਾਊਂਡ ਹੋਵੇ, ਕੋਈ ਇਹਨਾਂ ਨੂੰ ਕਿੱਟਾਂ ਲਿਆ ਕੇ ਦਈਏ। ਹੁਣ ਵੀ ਅਸੀਂ ਬੇਨਤੀ ਕਰਨੀ ਇਹ ਹੋਈ ਕਿ ਅਸੀਂ ਵੱਧ ਤੋਂ ਵੱਧ ਇਹੋ ਜਿਹਾ ਕੰਮ ਜਿਹੜਾ ਕਰੀਏ, ਕਿਉਂਕਿ ਬੱਚਿਆਂ ਦੀ ਜਿਹੜਾ ਭਵਿੱਖ ਵਾਸਤੇ ਜਿਹੜਾ ਵਾ, ਬੱਚੇ ਖੇਡਾਂ ਵਿੱਚ ਜ਼ਿਆਦਾ ਧਿਆਨ ਦੇਣ।
ਸਰਪੰਚ ਸਾਹਿਬ, ਸੈਂਟਰ ਗੌਰਮੈਂਟ ਜਾਂ ਪੰਜਾਬ ਸਰਕਾਰ ਤੋਂ ਸੁੱਖ ਸਹੂਲਤਾਂ ਗਰੀਬ ਲੋਕਾਂ ਵਾਸਤੇ ਪਿੰਡਾਂ 'ਚ ਹੁੰਦੀਆਂ, ਕਿਤੇ ਨਾ ਕਿਤੇ ਧੜੇਬੰਦੀ ਹੁੰਦੀਆਂ, ਗਰੀਬ ਤੀਕਾਂ ਪੁੱਜਦਾ ਨਹੀਂ ਹੁੰਦੀਆਂ। ਸੋ ਤੁਹਾਡੀ ਅਗਵਾਈ ਤੇ ਕਿਵੇਂ ਦੇਖਿਆ ਜਾਏਗਾ?
ਨਹੀਂ, ਸਾਡੇ ਪਿੰਡ ਕੋਈ ਧੜੇਬਾਜ਼ੀ ਨਹੀਂ ਇਹੋ ਜਿਹੀ। ਕਿ ਜਿੰਨਾ ਵੀ ਕੰਮ ਕਰਨੇ ਆ, ਦੋਵੇਂ ਪਾਰਟੀਆਂ, ਸਾਰੀਆਂ ਪਾਰਟੀਆਂ, ਕੋਈ ਵੀ ਸਾਡੇ ਪਿੰਡ ਪਾਰਟੀਬਾਜ਼ੀ ਨਹੀਂ ਕੋਈ ਚੱਲਦੀ। ਕਿ ਸਾਰੇ ਇਕੱਠੇ ਹੋ ਕੇ ਕੰਮ ਕਰ ਰਹੇ ਆ, ਇਹਦੇ ਵਿੱਚ ਕੋਈ ਇਹੋ ਜਿਹੀ ਦਿੱਕਤ ਵਾਲੀ ਗੱਲ ਨਹੀਂ ਹੈ।
ਜੀ ਸਰ, ਕਿਹੜਾ ਤੁਸੀਂ ਹੁਣ ਪਹਿਲ ਦੇ ਆਧਾਰ ਤੇ ਪਿੰਡ ਵਿੱਚ ਲੋੜੀਂਦਾ ਕੰਮ ਕਰਾਉਣ ਜਾ ਰਹੇ ਹੋ, ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਕੰਮ ਤੇ ਬਹੁਤ ਕਰਾਉਣ ਵਾਲੇ ਨੇ। ਇੱਕ ਤਾਂ ਮੈਂ ਵਾਅਦੇ ਕੀਤੇ ਹੈਗੇ, ਪਿੰਡ ਦੇ ਚਾਰ ਚੁਫੇਰੇ ਲਾਈਟਾਂ ਲਾਵਾਂਗੇ। ਗਲੀਆਂ ਬਹੁਤ ਬਣਨ ਵਾਲੀਆਂ ਨੇ। ਮੈਂ ਤਾਂ ਦਿਲ 'ਚ ਬਹੁਤ ਕੁਝ ਸੋਚਿਆ ਵਾ, ਜਿਸ ਤਰ੍ਹਾਂ ਜਿਸ ਤਰ੍ਹਾਂ ਵੀ ਗੌਰਮੈਂਟ ਸਾਨੂੰ ਗ੍ਰਾਂਟ ਦੇਵੇਗੀ, ਉਹ ਹਿਸਾਬ ਤੇ ਮੈਂ ਆਪਣੇ ਤਰਤੀਬ ਵਾਈਜ਼ ਜਿਹੜੇ ਕੰਮ ਕਰਾਂਗੇ। ਤੇ ਕੰਮ ਤੇ ਕਾਫੀ ਕਰਨ ਵਾਲੇ ਨੇ। ਗਲੀਆਂ ਨਾਲੀਆਂ ਬਹੁਤ ਬਣਨ ਵਾਲੀਆਂ, ਅਜੇ ਤੱਕ ਜਿਹੜੀਆਂ ਬਣੀਆਂ ਬਹੁਤ ਖਰਾਬ ਹੋ ਗਈਆਂ ਨਾਲੀਆਂ ਨੇ। ਤੇ ਸਭ ਤੋਂ ਪਹਿਲਾਂ ਜਿਹੜੇ ਵਾ ਕੋਈ ਵੀ ਕੰਮ ਜਿਹੜਾ ਮੈਂ ਤਰਤੀਬ ਵਾਈਜ਼ ਕਰੂੰਗਾ। ਸਭ ਤੋਂ ਪਹਿਲਾਂ ਜਦੋਂ ਸਰਪੰਚ ਅਸੀਂ ਬਣੇ ਹੈਗੇ, ਉਹ ਤੋਂ ਪਹਿਲਾਂ ਸਭ ਤੋਂ ਪਹਿਲਾਂ ਮੈਂ ਗੁਰੂ ਘਰ ਦੇ ਲਾਗੇ ਛੱਪੜ ਹੈਗਾ, ਉਹ ਮੈਂ ਪਹਿਲੇ ਅਰਦਾਸ ਕੀਤੀ ਸੱਚੇ ਪਾਤਸ਼ਾਹ ਦੇ ਅੱਗੇ ਕਿ ਸਭ ਤੋਂ ਪਹਿਲਾਂ ਮੈਂ ਛੱਪੜ ਦੀ ਸਫਾਈ ਕਰਾਊਂਗਾ। ਉਹ ਛੱਪੜ 70-80 ਸਾਲਾਂ ਪਹਿਲਾਂ ਜੋ ਚੱਲਿਆ ਆਇਆ, ਪਹਿਲਾਂ ਤੋਂ ਚੱਲਦੇ ਉਹਨੂੰ ਵੀ, ਉਹ ਪਹਿਲ ਦੇ ਆਧਾਰ ਤੇ ਮੈਂ ਉਹ ਕੰਮ ਕੀਤਾ ਵਾ। ਉਹ ਤੋਂ ਬਾਅਦ ਜੇ ਨਾਲਾ ਵਾ ਚਾਰ ਚੁਫੇਰੇ ਪਿੰਡ ਦੇ ਵਿੱਚ, ਉਹ ਬਣਾਇਆ ਵਾ।
ਸੋ ਸਰਪੰਚ ਸਾਹਿਬ, ਪਿੰਡ ਦੇ ਲੋਕਾਂ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਤਾਜ ਸੀ। ਜਾਂ ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਮੈਂ ਪਿੰਡ ਦਾ ਬਹੁਤ ਬਹੁਤ ਧੰਨਵਾਦ ਹਾਂ, ਜਿਨ੍ਹਾਂ ਨੇ ਸਾਨੂੰ ਐਡਾ ਵੱਡਾ ਵੱਡਾ ਅਹੁਦਾ ਬਖਸ਼ਿਆ ਹੈ। ਜਿੰਨੇ ਵੀ ਅਸੀਂ ਕੰਮ ਕਰਾਏ ਪਿੰਡ ਦੇ ਮੋਹਤਬਰ, ਜਿੰਨੇ ਸਾਰਿਆਂ ਸਲਾਹ ਦੇ ਨਾਲ ਕੰਮ ਕੀਤੇ ਨੇ ਤੇ ਪੂਰਾ ਪਿੰਡ ਸਾਥ ਦੇਣ ਡਿਆ ਵਾ। ਅੱਗੋਂ ਤੇ ਵੀ ਜਿਹੜਾ ਕੰਮ ਕਰੂੰਗਾ, ਆਪਣੇ ਜਿੰਨੇ ਮੈਂਬਰ ਸਾਹਿਬਾਨ, ਜਿੰਨੇ ਆਪਣੇ ਪਿੰਡ ਦੇ ਨਗਰ ਦੇ ਪੂਰੇ ਸੂਝਵਾਨ ਆਦਮੀ ਆ, ਸਾਰੇ ਜੋ ਜੋ ਕਹਿਣਗੇ ਉਹ ਕੰਮ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।